ਨੂੰ ਸਾਡੇ ਡੀਐਫਓ ਸਾਹਿਬ ਪਰਮਜੀਤ, ਸ਼੍ਰੀ ਪਰਮਜੀਤ ਹੋਣਾ ਤੋਂ ਇਨਫੋਰਮੇਸ਼ਨ ਮਿਲੀ ਸੀ। ਉਹਨਾਂ ਨੂੰ ਫੋਨ ਆਇਆ ਸੀ, ਕਾਲ ਆਈ ਸੀ ਕਿਸੇ ਦੀ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਵਿਮਿੰਗ ਪੂਲ ਦੇ ਪਿੱਛੇ ਸਾਂਭਰ ਆਇਆ ਪਿਆ। ਅਸੀਂ ਆਏ, ਉਹ ਕਹਿੰਦੇ ਸੀ ਇੰਜਰ ਹੋਇਆ ਪਿਆ, ਕੁਛ ਲੱਗੀ ਲੁੱਗੀ ਆ, ਪਰ ਦੇਖਿਆ ਅਸੀਂ ਲੱਗੀ ਦੀ ਹੈ ਨਹੀਂ, ਉਹ ਯਕਦਮ ਦੌੜ ਗਿਆ ਉੱਥੋਂ ਦੀ। ਪਬਲਿਕ ਬਹੁਤ ਹੀ ਇੱਥੇ, ਉਹ ਵਾਪਿਸ ਪਤਾ ਨਹੀਂ ਕਿੱਧਰ ਨੂੰ, ਇੱਧਰ ਬਾਗ ਵਾਲੇ ਪਾਸੇ ਨੂੰ ਚਾਹੇ ਜੰਗਲ ਵਾਲੇ ਪਾਸੇ ਨੂੰ ਨਿਕਲ ਗਿਆ ਹੁਣ।
ਕੋਈ ਇਹਦਾ ਕੋਈ
ਪਹਿਲੇ ਵੀ ਕਦੀ ਦੇਖਿਆ ਜੀ ਇਸ ਤਰ੍ਹਾਂ ਇਹ?
ਹਾਂਜੀ, ਬੜੀ ਵਾਰੀ ਅਸੀਂ ਬੜੇ ਚੁੱਕੇ ਇੱਧਰੋਂ ਦੀ, ਮੀਰਥਲ ਵਾਲੇ ਪਾਸਿਓਂ ਕਦੀ ਕਦੀ ਇੱਧਰੋਂ ਦੀ, ਜੰਡਵਾਲ ਵਾਲੇ ਪਾਸਿਓਂ ਕੈਪਚਰ ਕਰਦੇ ਹੀ ਰਹਿੰਦੇ ਆ।
ਕੋਈ ਇਹਦਾ ਘਬਰਾਉਣ ਦੀ ਲੋੜ ਤਾਂ ਨਹੀਂ ਹੈ ਕੋਈ?
ਨਹੀਂ ਨਹੀਂ ਨਹੀਂ, ਘਬਰਾਉਂਦੇ ਘਬਰਾਉਂਦੇ ਨਹੀਂ ਜੀ, ਕਿਉਂਕਿ ਸਾਡਾ ਕੰਮ ਹੀ ਹੈ।
ਕਿਆ ਕਿਸੇ ਨੂੰ ਨੁਕਸਾਨ ਤਾਂ ਨਹੀਂ ਕਰ ਸਕਦਾ?
ਨਹੀਂ, ਨੁਕਸਾਨ ਨਹੀਂ ਕਰ ਸਕਦੇ ਜੀ ਇਹ ਕਿਸੇ ਨੂੰ ਵੀ।
ਕੀ ਲੱਗਦਾ ਜਿਹੜਾ ਜਿਹੜਾ ਠੰਡ ਹੋ ਜਾਂਦੀ ਪਹਾੜਾਂ ਦੇ ਵਿੱਚ, ਲੱਗਦਾ ਕਿ ਮੈਂ ਇੱਧਰ ਮੈਦਾਨੀ ਇਲਾਕਿਆਂ 'ਚ ਰੁੱਖ ਕਰ ਲੈਂਦੇ ਨੇ?
ਇਹ ਅਟੈਕੇਬਲ ਜਾਨਵਰ ਨਹੀਂ ਹੈਗਾ। ਆਂਦੇ ਆ ਜੀ, ਥੋੜਾ ਧੁੱਪ ਸੇਕਣ ਵਾਸਤੇ ਕਹਿ ਲਓ, ਚਾਹੇ ਕੋਈ ਭਟਕ ਗਿਆ ਨਾਲੋਂ, ਤੇ ਤਾਂ ਕਰਕੇ ਇਹਨਾਂ ਨੇ ਸ਼ਹਿਰ ਦੇ ਵਿੱਚ ਮੂਵਮੈਂਟ ਹੋ ਜਾਂਦੀ ਹੈ ਇਹਨਾਂ ਦੀ ਕਿਸੇ ਵੇਲੇ। ਯਕਦਮ ਜ਼ਿਆਦਾ ਨਹੀਂ ਆਉਂਦੀ, ਆਂਦੇ ਜ਼ਿਆਦਾ ਹਿਮਾਚਲ ਵਾਲੇ ਪਾਸੇ, ਚਾਹੇ ਜੰਗਲੀ ਏਰੀਆ ਲਾਗੇ ਹੋਏਗਾ, ਉੱਥੋਂ ਆਉਣਗੇ।
ਕੀ ਕਾਰਵਾਈ ਕੀ ਤੁਹਾਡੀ ਅੱਗੇ ਹੁਣ?
ਹੁਣ ਅੱਗੇ ਦੇਖਦੇ ਹਾਂ ਜੀ ਅਸੀਂ ਅੱਗੇ ਜਾ ਕੇ, ਜੇ ਲੱਭਦਾ ਠੀਕ ਹੈ, ਨਹੀਂ ਤੇ ਫਿਰ ਉਹ ਜੰਗਲ ਨੂੰ ਮੂਵ ਕਰ ਗਿਆ ਜੀ।